ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਸਮੂਹ ਦਰਸ਼ਕਾਂ ਦਾ ਦਰਸ਼ਕਾਂ ਨੂੰ ਜੀ ਆਇਆਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ ਜਦੋਂ ਵੀ ਸਾਡੇ ਨੌਜਵਾਨ ਜਾਂ ਕੁੜੀਆਂ ਹੋਣ ਜਾਂ ਮੁੰਡੇ ਹੋਣ, ਅਰਬ ਦੇਸ਼ਾਂ ਵਿੱਚ ਜਾਣ ਲਈ ਸੋਚਦੇ ਆ, ਲੇਕਿਨ ਉਹ ਜਾਣ ਤੋਂ ਪਹਿਲਾਂ ਇਸ ਗੱਲ ਦਾ ਅੰਦਾਜ਼ਾ ਨਹੀਂ ਲਾਉਂਦੇ ਕਿ ਉੱਥੇ ਜਾ ਕੇ ਉਹਨਾਂ ਨੂੰ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ ਆ ਜਾਂ ਉਹਨਾਂ ਸਮੱਸਿਆ ਨੂੰ ਕਿਸ ਤਰ੍ਹਾਂ ਉਹਨਾਂ ਨੇ ਕਬੂਲ ਕਰਕੇ ਉਹਨਾਂ ਦੇ ਹੱਲ ਜਿਹੜੇ ਆ ਉਹ ਲੱਭਣੇ ਆ। ਇਹ ਇੱਕ ਬਹੁਤ ਜਿਹੜੀ ਵਧੀਆ ਪ੍ਰਕਿਰਿਆ ਹੈ ਕਿ ਸਹੀ ਤਰੀਕੇ ਦੇ ਨਾਲ ਅਰਬ ਦੇਸ਼ਾਂ ਵਿੱਚ ਰੁਜ਼ਗਾਰ ਦੇ ਲਈ ਪਹੁੰਚਿਆ ਜਾਵੇ ਔਰ ਉਹਦੇ ਲਈ ਠੀਕ ਜਿਹੜੇ ਰਸਤੇ ਆ ਉਹੀ ਅਖਤਿਆਰ ਕੀਤੇ ਜਾਣ। ਆਮ ਤੌਰ ਦੇ ਉੱਤੇ ਆਪਾਂ YouTube ਤੇ, ਹੋਰ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਦਿਨ ਇਹ ਖਬਰ ਸੁਣਦੇ ਹਾਂ ਕਿ ਉੱਥੇ ਇੰਨੇ ਬੱਚੇ ਫਸ ਗਏ ਆ, ਇੰਨੀਆਂ ਬੱਚੀਆਂ ਫਸ ਗਈਆਂ, ਉੱਥੇ ਦਾ ਜਿਹੜਾ ਮਾਲਕ ਹੈ ਉਹਨਾਂ ਨੂੰ ਤਨਖਾਹ ਨਹੀਂ ਦੇ ਰਿਹਾ, ਵਗੈਰਾ ਵਗੈਰਾ। ਇਹ ਗੱਲ ਬਿਲਕੁਲ ਸੱਚ ਹੈ। ਆਮ ਤੌਰ ਦੇ ਉੱਤੇ ਇਹ ਲੋਕਾਂ ਨੂੰ, ਸਾਡੇ ਨੌਜਵਾਨਾਂ ਨੂੰ ਘੱਟ ਹੀ ਪਤਾ ਆ ਕਿ ਇਹਦੇ ਉੱਥੇ ਦੁਬਈ ਜਾਂ ਹੋਰ ਅਰਬ ਦੇਸ਼ਾਂ ਵਿੱਚ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਆਪੋ ਆਪਣੇ ਡਾਕੂਮੈਂਟ ਜਿਹੜੇ ਆ ਉਹ ਪ੍ਰੋਟੈਕਟਰ ਆਫ ਇਮੀਗ੍ਰੇਟਸ ਤੋਂ ਅਪਰੂਵ ਕਰਾਉਣੇ ਹੁੰਦੇ ਆ। ਉਹ ਦਿੱਲੀ ਵਿੱਚ ਉਹਨਾਂ ਦਾ ਦਫ਼ਤਰ ਹੈ। ਉਹਦੇ ਲਈ ਐਗਰੀਮੈਂਟ ਜਿਹੜਾ ਤੁਸੀਂ ਉੱਥੇ ਆਪਣੀ ਜੌਬ ਦਾ ਕੀਤਾ ਕਿਸੇ ਵੀ ਕੰਪਨੀ ਨਾਲ ਜਾਂ ਕਿਸੇ ਵੀ ਇੰਡੀਵਿਜੂਅਲ ਦੇ ਨਾਲ, ਉਹਦੀ ਕਾਪੀ ਵੀ ਨਾਲ ਨੱਥੀ ਹੋਣੀ ਚਾਹੀਦੀ ਆ, ਤਾਂ ਜਾ ਕੇ ਉਹਦੀ ਪਰਮਿਸ਼ਨ ਮਿਲੂਗੀ ਤੇ ਤੁਹਾਨੂੰ ਉੱਥੇ ਕਿੰਨੀ ਤਨਖਾਹ ਮਿਲੂਗੀ, ਤੁਹਾਡੇ ਲਈ ਸੁੱਖ ਸਹੂਲਤਾਂ ਕਿਹੋ ਜਿਹੀਆਂ ਹੋਣਗੀਆਂ, ਤੁਹਾਡੀਆਂ ਹੋਰ ਟਰਮਸ ਐਂਡ ਕੰਡੀਸ਼ਨ ਕੀ ਕੀ ਹੋਣਗੀਆਂ। ਉਹਨਾਂ ਦੇ ਉੱਤੇ ਤੁਹਾਨੂੰ ਤੁਹਾਡੇ ਮਾਲਕ ਵੱਲੋਂ ਜੀ ਵੀ, ਕੰਪਨੀ ਵੱਲੋਂ ਵੀ ਤੇ ਤੁਹਾਡੇ ਆਪਣੇ ਵੱਲੋਂ ਵੀ ਉਹਨੂੰ ਸਾਈਨ ਕਰਕੇ ਪ੍ਰੋਟੈਕਟਰ ਆਫ ਇਮੀਗ੍ਰੈਂਟਸ, ਜਿਨ੍ਹਾਂ ਦਾ ਦਫ਼ਤਰ ਪਹਿਲਾਂ ਤਾਂ ਐਕਸਟਰਨਲ ਅਫੇਅਰ ਮਿਨਿਸਟਰੀ ਵਿੱਚ ਹੁੰਦਾ ਸੀ, ਹੁਣ ਅੱਜ ਕੱਲ੍ਹ ਦਾ ਮੈਨੂੰ ਪਤਾ ਨਹੀਂ, ਉਹ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਜਿਹੜਾ ਉਹਨੂੰ ਅਪਰੂਵ ਕਰਦਾ ਹੈ ਕਿ ਚਲੋ ਬਈ ਇਹ ਨੌਜਵਾਨ ਜਿਹੜਾ ਜਾਂ ਨੌਜਵਾਨ ਮੁੰਡਾ ਜਾਂ ਕੁੜੀ ਆ, ਇਹ ਅਰਬ ਦੇਸ਼ਾਂ ਦੇ ਵਿੱਚ ਜਾਣ ਦੇ ਯੋਗ ਹੈ। ਉਹ ਸਾਰੇ ਡਾਕੂਮੈਂਟ ਪਹਿਲਾਂ ਆਪ ਚੈੱਕ ਕਰਦਾ ਸੀ ਹੁੰਦਾ ਸੀ। ਅਸਲ ਦੇ ਵਿੱਚ ਸਮੱਸਿਆ ਉਦੋਂ ਪੈਦਾ ਹੁੰਦੀ ਆ ਜਦੋਂ ਇਹਦੇ ਵਿੱਚ ਜਿਹੜੇ ਟਰੈਵਲ ਏਜੰਟ ਪਏ ਹੁੰਦੇ ਆ, ਉਹ ਕੀ ਕਰਦੇ ਆ, ਕਿ ਸੌ ਪੰਜਾਹ ਪਾਸਪੋਰਟ ਇਕੱਠੇ ਕਰਕੇ ਨਾ ਸਾਰੇ ਮੁੰਡਿਆਂ ਦੇ ਜਾਂ ਕੁੜੀਆਂ ਦੇ ਜਿਹੜੇ ਅਰਬ ਦੇਸ਼ਾਂ ਵਿੱਚ ਆਉਣ ਵਾਲੇ ਆ, ਅਗਰ ਉਹਨਾਂ ਦਾ ਵੀਜ਼ਾ ਆ ਵੀ ਗਿਆ ਤਾਂ ਉਹ ਵੱਡੀ ਗਿਣਤੀ ਵਿੱਚ ਪਾਸਪੋਰਟ ਉਹਨਾਂ ਦੇ ਇਕੱਠੇ ਕਰਕੇ ਉਹਨਾਂ ਦੀ ਅੰਦਰਲੀ ਗੰਢ ਤਰੁੱਪ ਹੁੰਦੀ ਆ, ਉਹ ਇੱਕੋ ਵਾਰ ਹੀ ਉਹਨਾਂ ਦੀ ਮੋਹਰ ਲਵਾ ਆਉਂਦੇ ਆ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਦੀ, ਹਾਂ ਜੀ ਅਪਰੂਵ। ਉਹ ਜਿਹੜੀ ਮੋਹਰ ਲੱਗਦੀ ਆ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਆ ਉਹ ਕਿਸ ਤਰ੍ਹਾਂ ਲੱਗਦੀ ਆ। ਉਹਦੇ ਵਿੱਚ ਕੱਲਾ ਕੱਲਾ ਪਾਸਪੋਰਟ ਜਾਂ ਕੱਲਾ ਕੱਲਾ ਐਗਰੀਮੈਂਟ ਮੈਂ ਨਹੀਂ ਸਮਝਦਾ ਕਿ ਉਹ ਦੇਖਦੇ ਹੋਣਗੇ ਅਪਰੂਵ ਕਰਨ ਲੱਗਿਆਂ। ਉਹ ਜਿੱਦਾਂ ਜਿੱਦਾਂ ਵੀ ਉਹਨਾਂ ਦੇ ਏਜੰਟ ਤੇ ਉਹਨਾਂ ਵਿਚਕਾਰ ਕੋਈ ਐਗਰੀਮੈਂਟ ਹੋਇਆ ਹੁੰਦਾ, ਉਸੇ ਤਰ੍ਹਾਂ ਹੀ ਉਹਨਾਂ ਨੂੰ ਜਲਦੀ ਤੋਂ ਜਲਦੀ ਨਿਪਟਾਰਾ ਕਰਕੇ ਵਾਪਸ ਪਾਸਪੋਰਟ ਜਿਹੜੇ ਆ ਉਹਨਾਂ ਉਮੀਦਵਾਰਾਂ ਨੂੰ ਪਹੁੰਚਾ ਦਿੰਦੇ ਆ ਜਿਨ੍ਹਾਂ ਨੇ ਅਰਬ ਦੇਸ਼ਾਂ ਵਿੱਚ ਪਹੁੰਚਣਾ ਹੁੰਦਾ। ਹੁਣ ਉੱਥੇ ਜਾ ਕੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ? ਸਭ ਤੋਂ ਪਹਿਲਾਂ ਜਾ ਕੇ ਉਹ ਅਗਰ ਕੰਪਨੀ ਦੇ ਵਿੱਚ ਚੁਣੇ ਗਏ ਆ, ਕੰਪਨੀ ਵਿੱਚ ਉਹਨਾਂ ਨੇ ਜਾਣਾ ਆ, ਉੱਥੇ ਉਹਨਾਂ ਦੀ ਕੰਪਨੀ ਨੇ ਉੱਥੇ ਪਹੁੰਚਦਿਆਂ ਸਾਰ ਉਹਨਾਂ ਦੇ ਪਾਸਪੋਰਟ ਜਿਹੜੇ ਰੱਖ ਲੈਣੇ। ਜਿਹੜੀਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਉਹਨਾਂ ਨੇ ਪੰਜਾਬ ਵਿੱਚ ਜਾਂ ਦਿੱਲੀ ਦੇ ਵਿੱਚ ਆ ਕੇ ਕੀਤੀਆਂ ਜਾਂ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਆ, ਚਾਹੇ ਏਜੰਟ ਦੇ ਵਾਅਦੇ ਹੋਣ ਜਾਂ ਉਹ ਕੰਪਨੀ ਦੇ ਮਾਲਕ ਦੇ ਜਾਂ ਨੁਮਾਇੰਦੇ ਦੇ ਵਾਅਦੇ ਹੋਣ, ਉਹ ਕਦੀ ਵੀ ਉੱਥੇ ਜਾਂਦਿਆਂ ਸੱਚੇ ਨਹੀਂ ਹੁੰਦੇ। ਆਮ ਤੌਰ ਦੇ ਉੱਤੇ ਇਹ ਬਹੁਤ ਸਾਰੀਆਂ ਕੰਪਨੀਆਂ ਵਿੱਚ ਔਰ ਇੰਡੀਵਿਜੂਅਲ ਜਿਹੜੇ ਉੱਥੇ ਦੇ ਰਬਾਬ ਹੈਗੇ ਆ, ਉਹਨਾਂ ਦੇ ਵਿੱਚ ਉਹ ਸਮਝੌਤੇ ਜਿਹੜੇ ਆ, ਉਹ ਗੱਲ ਜਿਹੜੀ ਆ ਪੂਰੀ ਨਹੀਂ ਉਤਰਦੀ। ਮੈਨੂੰ ਯਾਦ ਹੈ ਕਿ ਉੱਨੀ ਸੌ ਤਿਰਾਸੀ ਦੇ ਵਿੱਚ ਮੈਂ ਐਜ਼ ਏ ਸੁਪਰਵਾਈਜ਼ਰ ਇੱਕ ਕੰਪਨੀ ਵਿੱਚ ਗਿਆ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਾਨੂੰ ਜਿਹੜੀ ਰਿਹਾਇਸ਼ ਦਿੱਤੀ ਗਈ, ਇੱਕ ਜਿਹੜੀ ਬਣ ਰਹੀ ਬਿਲਡਿੰਗ ਸੀਗੀ, ਉਹਦੇ ਵਿੱਚ ਉਹਦੇ ਹੇਠਾਂ ਇੱਕ ਕੀ ਕਹਿੰਦੇ ਹੁੰਦੇ ਆ, ਤਰਪਾਈ ਜਿਹੀ ਵਿਛਾ ਕੇ ਇੱਕ ਕੱਪੜ ਜਿਹਾ ਸਿੱਟ ਕੇ ਉਹਦੇ ਉੱਤੇ ਉਹਦੇ ਉੱਤੇ ਅਸੀਂ ਸੌਂਇਆ ਕਰਦੇ ਸੀ। ਇਹ ਜਿਹੜਾ ਸਿਲਸਿਲਾ ਸੀ ਉਹ ਤਿੰਨ ਚਾਰ ਜਾਂ ਪੰਜ ਮਹੀਨੇ ਤੱਕ ਚੱਲਿਆ। ਉੱਥੇ ਰੋਟੀ ਵੀ ਆਪ ਪਕਾਉਣੀ ਹੁੰਦੀ ਸੀ। ਖੈਰ, ਮੈਂ ਉਸ ਬੰਦੇ ਨੂੰ ਨਹੀਂ ਭੁੱਲਦਾ ਅਜੇ ਤਾਈਂ ਵੀ, ਜਿਹੜੇ ਰਾਜਸਥਾਨ ਦਾ ਸੀ ਮੁੰਡਾ, ਉਹ ਮੇਰੇ ਹੇਠਾਂ ਕੰਮ ਕਰਦਾ। ਉਹਨੇ ਮੈਨੂੰ ਕਿਹਾ, ਜੀ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਦੋਵੇਂ ਤਿੰਨੇ ਵੇਲੇ ਦੀ ਜਿੰਨੀ ਰੋਟੀ ਆ ਜਾਂ ਚਾਹ ਪਾਣੀ ਪੀਣ ਦਾ ਪ੍ਰਬੰਧ ਹੈ, ਮੈਂ ਆਪ ਬਣਾਇਆ ਕਰੂੰਗਾ, ਕਿਉਂਕਿ ਮੈਨੂੰ ਤਾਂ ਆਉਂਦਾ ਕੁਛ ਨਹੀਂ ਸੀਗਾ। ਅਗਰ ਉਹ ਬੰਦਾ ਜਾਂ ਉਹ ਆਦਮੀ ਜਿਹਨੇ ਮੈਨੂੰ ਆਪਣੀ ਸੇਵਾ ਪੇਸ਼ ਕੀਤੀ ਸੀ, ਅਗਰ ਉਹ ਮੇਰੀ ਮਦਦ ਨਾ ਕਰਦਾ ਰੋਟੀ ਪਾਣੀ ਦੇ ਚੱਕਰ ਦੇ ਵਿੱਚ, ਤਾਂ ਮੈਂ ਸ਼ਾਇਦ ਜਲਦੀ ਤੋਂ ਜਲਦੀ ਉੱਥੋਂ ਵਾਪਸ ਆ ਜਾਂਦਾ। ਸੋ ਮੇਰਾ ਕਹਿਣ ਦਾ ਮਤਲਬ ਇਹੀ ਆ, ਜਿਹੜੇ ਸਾਡੇ ਟਰੈਵਲ ਏਜੰਟਾਂ ਨੇ ਸਾਡੇ ਉਮੀਦਵਾਰ ਮੁੰਡੇ ਕੁੜੀਆਂ ਦੇ ਨਾਲ ਵਾਅਦੇ ਕੀਤੇ ਹੁੰਦੇ ਆ ਜੀ, ਉੱਥੇ ਕੰਪਨੀ ਵਿੱਚ ਆਹ ਹੋਊਗਾ ਜੀ, ਉਹ ਹੋਊਗਾ ਜੀ, ਉਹ ਅਕਸਰ ਦੇਖਿਆ ਗਿਆ ਆ ਉਹ ਵਾਅਦੇ ਜਿਹੜੇ ਆ ਪੂਰੇ ਨਹੀਂ ਕੀਤੇ ਜਾਂਦੇ।
ਫਿਰ ਤੁਹਾਡਾ ਕੰਪਨੀ ਵਿੱਚ ਪਹੁੰਚ ਕੇ ਉੱਥੇ ਦੇ ਕਾਰੋਬਾਰ ਦੇ ਉੱਤੇ ਜਦੋਂ ਤੁਹਾਨੂੰ ਲਿਆ ਜਾਂਦਾ, ਤੁਹਾਡੀ ਆਪੋ ਆਪਣੀ ਪੋਸਟ ਤੁਸੀਂ ਜੁਆਇਨ ਕਰ ਲੈਂਦੇ ਆ, ਫਿਰ ਦੇਖਣਾ ਇਹ ਹੁੰਦਾ ਕਿ ਉਸ ਕੰਪਨੀ ਦਾ ਤੁਹਾਡੇ ਪ੍ਰਤੀ ਕੀ ਵਰਤਾਓ ਆ। ਕਈ ਕੰਪਨੀਆਂ ਬਹੁਤ ਅੱਛੀਆਂ ਕੰਪਨੀਆਂ, ਉਹ ਉਹ ਸਾਰੇ ਇੰਪਲਾਈਜ਼ ਨੂੰ ਖਾਣਾ ਵੀ ਆਪ ਪ੍ਰੋਵਾਈਡ ਕਰਾਉਂਦੀਆਂ, ਹੋਰ ਸੁੱਖ ਸਹੂਲਤਾਂ ਵੀ ਦਿੰਦੀਆਂ, ਰਹਿਣ ਲਈ ਵਧੀਆ ਅਕੋਮੋਡੇਸ਼ਨ ਵੀ ਦਿੰਦੀਆਂ। ਮੇਰਾ ਸਿਰਫ ਦਸ ਸਾਲ ਦੇ ਤਜਰਬੇ ਵਿੱਚ ਇੱਕ ਇਹੋ ਹੀ ਤਜਰਬਾ ਭੈੜਾ ਰਿਹਾ, ਜਦੋਂ ਅਸੀਂ ਦੁਬਈ ਦੇ ਵਿੱਚ ਇੱਕ ਪਲਾਈ ਵੁੱਡ ਵਿਛਾ ਕੇ ਉਹਦੇ ਉੱਤੇ ਸੌਂਦੇ ਰਹੇ ਔਰ ਇਹ ਪੰਜ ਚਾਰ ਸਾਲ ਦਾ ਸਿਲਸਿਲਾ ਜਾਰੀ ਰਿਹਾ। ਅਦਰਵਾਈਜ਼ ਜਿੰਨੀਆਂ ਹੋਰ ਮੈਂ ਇੰਟਰਨੈਸ਼ਨਲ ਲੈਵਲ ਦੀਆਂ ਕੰਪਨੀਆਂ ਵਿੱਚ ਕੰਮ ਕੀਤਾ, ਬੜੀਆਂ ਸੁੱਖ ਸਹੂਲਤਾਂ ਸੀ, ਬੜੇ ਵਧੀਆ ਵਾਤਾਵਰਨ ਸੀਗਾ ਔਰ ਉਹਦੇ ਵਿੱਚ ਤਨਖਾਹਾਂ ਵੀ ਚੰਗੀਆਂ ਮੋਟੀਆਂ ਸੀ ਔਰ ਉਹਦੇ ਵਿੱਚ ਕਦੀ ਵੀ ਸਾਨੂੰ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕਿ ਅਸੀਂ ਆਪਣੇ ਘਰ ਤੋਂ ਬਹੁਤ ਦੂਰ ਬੈਠੇ ਹਾਂ। ਇਹੋ ਜਿਹੀਆਂ ਕੰਪਨੀਆਂ ਵਿੱਚ ਕੰਮ ਕਰਨ ਦਾ ਮਜ਼ਾ ਆ, ਲੇਕਿਨ ਇਹੋ ਜਿਹੀਆਂ ਕੰਪਨੀਆਂ ਵਿੱਚ ਕੰਮ ਕਰਨ ਦਾ ਸੁਭਾਗ ਜਿਹੜਾ ਮੌਕਾ ਆ, ਉਹ ਕਿਸੇ ਵਿਰਲੇ ਵਿਰਲੇ ਨੂੰ ਹੀ ਮਿਲਦਾ। ਸੋ ਆਮ ਤੌਰ ਤੇ ਜਦੋਂ ਸਾਡੀਆਂ ਕੁੜੀਆਂ ਵੀ ਜਾਂਦੀਆਂ, ਉਹ ਕਹਿੰਦੀਆਂ ਜੀ ਅਸੀਂ ਫਲਾਣੇ ਇੰਡੀਵਿਜੂਅਲ ਦੇ ਹਾਊਸਮੇਡ ਬਣ ਕੇ ਜਾ ਰਹੀਆਂ, ਉੱਥੇ ਉਹ ਘਰਾਂ ਵਿੱਚ ਕੰਮ ਕਰਦੀਆਂ, ਫਿਰ ਉਹ ਕੁਝ ਸਮਾਂ ਪਾ ਕੇ ਰੌਲਾ ਰੱਪਾ ਪਾਉਂਦੀਆਂ ਜੀ ਸਾਡੇ ਕੋਲੋਂ ਇਸ ਜਿਹੜਾ ਮਾਲਕ ਹੈ ਉਹਦੇ ਕੋਲੋਂ ਮੇਰੀ ਜਾਨ ਛਡਾਈ ਜਾਵੇ। ਇਹੋ ਜਿਹੀਆਂ ਅਕਸਰ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਅਸੀਂ ਪੜ੍ਹਦੇ ਸੁਣਦੇ ਰਹਿੰਦੇ ਹਾਂ, ਲੇਕਿਨ ਉਹਨਾਂ ਦਾ ਹੱਲ ਹੋ ਸਕਣਾ ਬੜਾ ਮੁਸ਼ਕਲ ਹੈ ਔਰ ਜਿਹਦੇ ਨਾਲ ਉਹ ਸਾਡੇ ਮੁੰਡੇ ਕੁੜੀਆਂ ਜਿਹੜੇ ਪਛਤਾਉਂਦੇ ਵੀ ਆ, ਉਹਨਾਂ ਦਾ ਫਾਈਨੈਂਸ਼ੀਅਲੀ ਨੁਕਸਾਨ ਵੀ ਹੁੰਦਾ, ਟਾਈਮ ਵੀ ਬਰਬਾਦ ਹੁੰਦਾ, ਲੇਕਿਨ ਉਹ ਹਾਰ ਹੰਭ ਕੇ ਵਾਪਸ ਚਲੇ ਆਉਂਦੇ ਆ। ਹੁਣ ਜਿਹੜੇ ਵਾਪਸ ਆ ਜਾਂਦੇ ਆ, ਉਹਨਾਂ ਨੂੰ ਪੁੱਛਣ ਦੱਸਣ ਵਾਲਾ ਕੋਈ ਨਹੀਂ ਵੀ ਤੁਹਾਨੂੰ ਕਿਹੜੇ ਏਜੰਟ ਨੇ ਭੇਜਿਆ, ਕਿਹੜੇ ਨੇ ਨਹੀਂ ਭੇਜਿਆ ਔਰ ਕਿਹੜੇ ਨੇ ਤੁਹਾਡੀਆਂ ਸ਼ਰਤਾਂ ਪ੍ਰਵਾਨ ਕੀਤੀਆਂ ਜਾਂ ਨਹੀਂ ਕੀਤੀਆਂ। ਉਹ ਵਿਚਾਰੇ ਆਣ ਕੇ ਆਪੋ ਆਪਣੇ ਘਰਾਂ ਵਿੱਚ ਬੈਠ ਜਾਂਦੇ ਆ, ਫਿਰ ਉਹ ਗਰੀਬੀ ਨਾਲ ਜੂਝਦੇ ਹੋਏ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਜੀਵਨ ਬਤੀਤ ਕਰ ਦਿੰਦੇ ਆ, ਜਾਂ ਫਿਰ ਅਗਲੀ ਜਿਹੜੀ ਉਡਾਣ ਹੈ ਉਹ ਭਰਨ ਦੇ ਲਈ ਉਹ ਹੋਰ ਯਤਨ ਜਿਹੜੇ ਆ ਆਪਣੇ ਆਰੰਭ ਕਰ ਦਿੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਹੀ ਤਰੀਕੇ ਦੇ ਨਾਲ, ਸਹੀ ਕਾਗਜ਼ਾਂ ਦੇ ਨਾਲ ਉੱਥੇ ਪਹੁੰਚਿਆ ਜਾਵੇ, ਤਾਂ ਕਿ ਤੁਹਾਨੂੰ ਉੱਥੇ ਪਹੁੰਚਣ ਤੇ ਕਿਸੇ ਕਿਸਮ ਦੀ ਜਿਹੜੀ ਤਕਲੀਫ ਹੈ ਉਹ ਨਾ ਝੱਲਣੀ ਪਵੇ। ਸੋ ਲੋੜ ਇਸ ਗੱਲ ਦੀ ਆ ਵੀ ਜਿਹੜੇ ਸਾਡੇ ਮੁੰਡੇ ਕੁੜੀਆਂ ਅਰਬ ਦੇਸ਼ਾਂ ਵਿੱਚ ਜਾਂਦੇ ਆ ਜਾਂ ਜਾਣ ਦੇ ਚਾਹਵਾਨ ਆ, ਉਹਨਾਂ ਨੂੰ ਸਾਰੀਆਂ ਟਰਮਸ ਐਂਡ ਕੰਡੀਸ਼ਨ ਜਿਹੜੀਆਂ ਉਹਨਾਂ ਦੇ EMPLOYERS ਵੱਲੋਂ, ਮਾਲਕ ਵੱਲੋਂ ਜਾਂ ਕੰਪਨੀ ਵੱਲੋਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਪੜ੍ਹ ਲਿਆ ਜਾਵੇ, ਤਾਂ ਹੀ ਉਹਨਾਂ ਤੇ ਦਸਤਖਤ ਕਰਕੇ ਉਹਨਾਂ ਨੂੰ ਅੱਗੇ ਪ੍ਰੋਟੈਕਟਰ ਆਫ ਇਮੀਗ੍ਰੇਟਸ ਤੋਂ ਅਪਰੂਵ ਕਰਵਾਇਆ ਜਾਵੇ। ਸੋ ਇਹ ਅਗਰ ਸਹੀ ਤਰੀਕੇ ਨਾਲ ਆਪਾਂ ਜਾਣਾ ਚਾਹੁੰਦੇ ਹਾਂ ਜਾਂ ਸਾਡੇ ਮੁੰਡੇ ਕੁੜੀਆਂ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਆਪਣਾ ਜਿਹੜਾ ਐਗਰੀਮੈਂਟ ਹੈ, ਐਗਰੀਮੈਂਟ ਆਫ employment, ਉਹ ਜਿਹੜਾ ਐਗਰੀਮੈਂਟ ਆ, ਉਹਨੂੰ ਚੰਗੇ ਤਰੀਕੇ ਨਾਲ ਪੜ੍ਹਨਾ ਚਾਹੀਦਾ ਵੀ ਕਿੰਨੀ ਤੁਹਾਡੀ ਤਨਖਾਹ ਆ। ਕਈ ਵਾਰੀ ਅਜਿਹਾ ਵੀ ਹੁੰਦਾ, ਲਓ ਜੀ, ਅਸੀਂ ਤੁਹਾਨੂੰ ਹੁਣ ਇੱਥੇ ਢਾਈ ਸੌ ਡਾਲਰ ਜਾਂ ਢਾਈ ਸੌ ਦਿਨਾਰ ਜਿਹੜਾ ਅਸੀਂ ਤੁਹਾਨੂੰ ਉੱਥੇ ਪਹੁੰਚ ਕੇ ਦੇਵਾਂਗੇ, ਉੱਥੇ ਜਾ ਕੇ ਤਨਖਾਹ ਜਿਹੜੀ ਆ ਉਹ ਘੱਟ ਦਿੱਤੀ ਜਾਂਦੀ ਆ। ਲੇਕਿਨ ਫਿਰ ਨੌਕਰੀ ਦੇ ਲਾਲਚ ਨਾਲ ਜਾਂ ਮਜਬੂਰੀ ਵਸ ਹੋ ਕੇ ਸਾਡੇ ਜਿਹੜੇ ਮੁੰਡੇ ਕੁੜੀਆਂ ਉਹ ਚੁੱਪ ਹੋ ਜਾਂਦੇ ਆ ਵੀ ਚਲੋ, something is better than nothing। ਉਹ ਫਿਰ ਉਹਦੇ ਨਾਲ ਸਮਝੌਤਾ ਹੀ ਕਰ ਲੈਂਦੇ ਆ। ਜਿੰਨੀ ਤਨਖਾਹ ਉਹਨਾਂ ਨੂੰ ਪੇਸ਼ ਕੀਤੀ ਜਾਂਦੀ ਆ, ਉਹਨਾਂ ਉੱਤੇ ਕੰਮ ਕਰਨ ਦੇ ਲਈ ਉਹ ਮਜਬੂਰ ਹੋ ਜਾਂਦੇ ਆ। ਸੋ ਇਹ ਇੱਕ ਬੜਾ ਐਸਾ ਦੌਰ ਹੈ ਜਿਹਦੇ ਵਿੱਚੋਂ ਸਾਡੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕਰਨੀ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਬਾਹਰ ਜਾਣ ਤੋਂ ਪਹਿਲਾਂ ਉੱਥੇ ਦੇ ਹਾਲਾਤਾਂ ਬਾਰੇ, ਉੱਥੇ ਦੇ ਵਾਤਾਵਰਣ ਬਾਰੇ, ਉੱਥੇ ਦੇ ਹੋਰ ਜਿਹੜਾ ਐਟਮੋਸਫੀਅਰ ਆਲੇ ਦੁਆਲੇ ਦਾ ਉਹ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਨਹੀਂ ਹੈ, ਉਹ ਉੱਥੇ ਜਾ ਕੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਆ, ਉਹ ਸਭ ਉਹਨਾਂ ਨੂੰ ਜਾਣ ਲੈਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਨੂੰ ਉੱਥੇ ਪਹੁੰਚ ਕੇ ਕਿਸੇ ਕਿਸਮ ਦੀ ਦੁੱਖ ਤਕਲੀਫ ਜਿਹੜਾ ਉਹ ਨਾ ਹੋਵੇ। ਸੋ ਅੱਜ ਦੇ ਛੋਟੇ ਜਿਹੇ ਸ਼ੋਅ ਦੇ ਵਿੱਚ ਮੈਂ ਇੰਨਾ ਹੀ ਕਹਿ ਕੇ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you.